ਇਕਤਾਲੀ ਸੌ ਰੁਪਿਆ ਤੇ ਐਂਟਰੀ ਸੱਤ ਸੌ ਰੁਪਿਆ। ਬਹੁਤ ਹੀ ਵਧੀਆ ਕੱਪ ਹੋ ਰਿਹਾ ਜੀ, ਅਠਾਰਵਾਂ ਸ਼ਾਨਦਾਰ ਨਰੋਲ ਪੇਂਡੂ ਕ੍ਰਿਕਟ ਟੂਰਨਾਮੈਂਟ, ਪਿੰਡ ਗੁਲਾਬੇ ਵਾਲਾ, ਸ੍ਰੀ ਮੁਕਤ ਮੁਕਤਸਰ ਸਾਹਿਬ ਦੀ ਧਰਤੀ ਦੇ ਵਿੱਚ। ਹਾਂਜੀ, ਕੋਟਲਾ ਕੋੜਾ ਨੂੰ ਬੇਨਤੀ ਹੈ ਬਾਈ ਸਿੰਧੀ ਨੂੰ ਕਿ ਦੋ ਪਲੇਅਰ ਭੇਜ ਦੇਣ ਬਾਈ ਜੀ ਗਰਾਊਂਡ ਵਿੱਚ। ਜੇਤੂ ਟੀਮ ਦੇ ਅੰਪਾਇਰ ਅੰਪਾਇਰ ਕੋਟਲਾ ਕੋੜਾ ਟੀਮ ਦੇ ਦੋ ਪਲੇਅਰ ਗਰਾਊਂਡ ਵਿੱਚ ਪਹੁੰਚ ਜਾਣ ਜੀ ਅੰਪਾਇਰ, ਤੇ ਕੋਟਲੇ ਦਾ ਅੰਪਾਇਰ ਵੀ ਪਹੁੰਚ ਜੇ ਬਾਈ ਜੀ ਸਟੇਜ ਤੇ, ਤੇ ਬਾਲੇ ਵਾਲੀ ਤੇ ਨਾਲ ਟੀਮ ਆ ਬਾਈ ਟੌਸ ਕਰ ਲੈਣ। ਬਾਲੇ ਵਾਲੀ ਵਰਸਸ ਪਿੱਥੋਂ ਬਾਈ ਸਟੇਜ ਤੇ ਆ ਕੇ ਟੌਸ ਕਰ ਲੈਣ। ਬਾਲੇ ਵਾਲੀ ਵਰਸਸ ਪਿੱਥੋਂ। ਕੋਲਡੇ ਵਾਲੇ ਬਾਈ ਨੂੰ ਬੇਨਤੀ ਹੈ ਕਿ ਐਂਟਰੀ ਦੇ ਜਾਣ ਬਾਈ ਜੀ।
ਬਾਈ ਜੀ, ਟੀਮਾਂ ਦੋਨੋਂ ਆਇਓ ਗਰਾਊਂਡ 'ਚ, ਸਮਾਂ ਘੱਟ ਹੈ ਜੀ। ਬਹੁਤ ਬਹੁਤ ਧੰਨ ਸਾਡੇ ਧੰਨਵਾਦ ਸਾਡੇ ਰਵੀ ਯਾਰ ਦਾ।
ਕਾਲੀ ਬਾਈ ਜੀ ਬਹੁਤ ਵਧੀਆ ਕਮੈਂਟੇਟਰ ਨੇ ਬਾਈ ਜੀ ਬਾਲਿਆਂ ਤੋਂ। ਤੇ ਸਿਆਣੇ ਕਹਿੰਦੇ ਨੇ ਬਾਈ ਅੱਜ ਪਹਿਲਾ ਦਿਨ ਆ, ਕਹਿੰਦੇ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਉਸ ਪਰਮਾਤਮਾ ਦਾ, ਉਸ ਪ੍ਰਭੂ ਦਾ ਨਾਮ ਲੈਣਾ ਬਹੁਤ ਜ਼ਰੂਰੀ ਆ। ਤੇ ਦੋ ਲੈਣਾ ਉਸ ਪਿਤਾ ਦੇ ਨਾਂ ਤੇ, ਪਰਮਾਤਮਾ ਦੇ ਨਾਂ ਤੇ, ਕਿ ਮੈਂ ਉਸ ਪਿਤਾ ਦਾ ਬੇਟਾ ਹਾਂ ਜਿਹਨੇ ਚਿੜੀਓਂ ਬਾਜ਼ ਲੜਾਈ ਸੀ, ਮੈਂ ਉਸ ਪਿਤਾ ਦਾ ਬੇਟਾ ਹਾਂ ਜਿਹਨੇ ਚਿੜੀਓਂ ਬਾਜ਼ ਲੜਾਈ ਸੀ, ਅੰਮ੍ਰਿਤ ਦੀ ਸ਼ਕਤੀ ਦੇ ਕੇ ਸਵਾ ਲੱਖ ਨਾਲ ਇੱਕ ਲੜਾਈ ਸੀ। ਮੈਂ ਉਸ ਦਾਦੇ ਦਾ ਪੋਤਾ ਹਾਂ ਜੋ ਹਿੰਦ ਦੀ ਚਿੱਟੀ ਚਾਦਰ ਸੀ, ਜਿਹਨੇ ਦੂਜਿਆਂ ਲਈ ਸਿਰ ਵਾਰ ਦਿੱਤਾ, ਉਹਦਾ ਨਾਮ ਗੁਰੂ ਤੇਗ ਬਹਾਦਰ ਸੀ, ਉਹਦਾ ਨਾਮ ਗੁਰੂ ਤੇਗ ਬਹਾਦਰ ਸੀ। ਦੂਰੋਂ ਨੇੜੇ ਪਿੰਡਾਂ ਸ਼ਹਿਰਾਂ ਵਿੱਚ ਸਾਡੇ ਦਰਮਿਆਨ ਪਹੁੰਚੀਆਂ ਟੀਮਾਂ ਤੇ ਸਾਡੀ ਕਮੇਟੀ ਵੱਲੋਂ ਤੇ ਨਗਰ ਵੱਲੋਂ ਉਹਨਾਂ ਟੀਮਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਵੀਰਾਂ ਨੇ ਸਾਡੇ ਇਸ ਟੂਰਨਾਮੈਂਟ ਦੇ ਕੱਪ ਤੇ ਸਹਿਯੋਗ ਦਿੱਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਜੇਤੂ ਟੀਮ ਦੇ ਬਾਈ ਜੀ ਦੋ ਪਲੇਅਰ ਗਰਾਊਂਡ ਵਿੱਚ ਪਹੁੰਚ ਜਾਣਾ। ਅੰਪਾਇਰ ਅੰਪਾਇਰ ਦੋ ਅੰਪਾਇਰ ਗਰਾਊਂਡ ਵਿੱਚ ਪਹੁੰਚ ਜਾਣ ਜੀ। ਕੋਲਡੇ ਵਾਲੇ ਬਾਈ ਜੀ, ਕੋਲਡੇ ਵਾਲੇ ਬਾਈ ਜੀ ਜਲਦੀ ਤੋਂ ਜਲਦੀ ਮੈਚ ਸਟਾਰਟ ਕਰਿਆ ਕਰੋ। ਅੰਪਾਇਰਾਂ ਨੂੰ ਬੇਨਤੀ ਆ, ਸਿਮਰਜੀਤ, ਜਲਦੀ ਤੋਂ ਜਲਦੀ ਮੈਚ ਸਟਾਰਟ ਕਰੋ ਜੀ। ਤੇ ਬਾਈ ਜੀ ਕੋਲਡੇ ਨੂੰ ਬੇਨਤੀ ਹੈ ਕਿ ਉਹ ਐਂਟਰੀ ਦੇ ਜੇ। ਤੇ ਬਾਲੇ ਵਾਲੀ ਤੇ ਵਰਸਸ ਦਾ ਟਾਸ ਆ, ਬਾਲੇ ਵਾਲੀ ਤੇ ਪਿੱਛੋਂ ਟਾਸ ਕਰ ਲੈਣ ਬਾਈ ਜੀ ਸਟੇਜ ਤੇ ਆ ਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਦੋਲਤਪੁਰਾ ਪਿੰਡ ਅੱਜ ਜ਼ਿਲ੍ਹੇ ਬਠਿੰਡੇ ਦਾ ਬਹੁਤ ਵਧੀਆ ਟੂਰਨਾਮੈਂਟ ਕਰਵਾ ਰਹੇ ਨੇ ਸਾਡੇ ਭਰਾ ਰਵੀ ਹੋਣੀ, ਕੋਚ ਵਰਗੇ, ਬੱਬੂ ਵਰਗੇ, ਨਾਲ ਭੁੱਲਰ ਬਾਈ ਹੋਣੀ, ਤੇ ਸਾਰਾ ਸਿਸਟਮ ਵਧੀਆ ਬਈ ਬਾਈਆਂ ਦਾ।
ਬਾਲੇ ਵਾਲੀ ਤੇ ਪਿੱਥੋਂ, ਬਾਲੇ ਵਾਲੀ ਬਹੁਤ ਹੀ ਵਧੀਆ ਟੀਮ ਆ ਜੀ ਸਾਡੇ ਇਸ ਏਰੀਏ ਦੀ।
ਕੱਪ ਬਹੁਤ ਸੋਹਣੇ ਤਿਆਰ ਕੀਤੇ ਹੋਏ ਆ, ਗਰਾਊਂਡ ਬਹੁਤ ਸੋਹਣਾ, ਵਧੀਆ ਓਵਰ ਦੇ ਕੇ ਟੂਰਨਾਮੈਂਟ ਕਰਵਾਇਆ ਜਾ ਰਿਹਾ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ, ਸਹਿਯੋਗ ਕਰਦੇ ਰਹੋ, ਇਦਾਂ ਹੀ ਬਣੇ ਰਹੋ ਵੀਡੀਓ ਦੇ ਨਾਲ। ਧੰਨਵਾਦ ਜੀ। ਠੀਕ ਹੈ ਜੀ।
ਲਓ ਜੀ, ਜਿਹੜਾ ਇਹ ਦੋਲਤਪੁਰਾ ਦੇ ਖੇਡ ਮੈਦਾਨ ਦੇ ਵਿੱਚ ਅੱਜ ਫਸਟ ਨਰੋਲ ਟੂਰਨਾਮੈਂਟ ਹੋ ਰਿਹਾ, ਸਾਡੇ ਜੋ ਇੱਥੇ ਵਿਛੜੇ ਸਾਡੇ ਯਾਰ ਦੋਸਤ ਭਰਾ ਅਮਨ ਗਰੇਵਾਲ ਕਿੰਦੂ ਸਿੱਧੂ ਦੀ ਯਾਦ ਦੇ ਵਿੱਚ ਪਹਿਲਾ ਨਰੋਲ ਕਾਸਕੋ ਟੂਰਨਾਮੈਂਟ ਕਰਵਾਇਆ ਜਾ ਰਿਹਾ। ਤਾਂ ਜਿਸ ਵੀ ਪਤਵੰਤੇ ਸੱਜਣਾ ਨੇ, ਮਿੱਤਰਾਂ ਨੇ ਸਾਡੇ ਇਸ ਟੂਰਨਾਮੈਂਟ ਦੇ ਵਿੱਚ ਸਹਿਯੋਗ ਦਿੱਤਾ, ਮੈਂ ਉਹਨਾਂ ਦੇ ਨਾਮ ਬੋਲ ਰਿਹਾ। ਮਣੀ ਕੈਨੇਡਾ ਸਨ ਆਫ ਜਸਵਿੰਦਰ ਸਿੰਘ ਧਨੋਆ ਵੱਲੋਂ ਇੱਕੀ ਸੌ ਰੁਪਏ ਦਾ ਸਾਨੂੰ ਸਹਾਇਤਾ ਦਿੱਤੀ ਗਈ ਆ, ਉਹਨਾਂ ਦਾ ਸਾਡੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਸੌਰਵ ਕੈਨੇਡਾ ਸਨ ਆਫ ਜੱਗਾ ਸਿੰਘ ਮਰਦਾਨੇ ਕੇ ਵੱਲੋਂ, ਉਹਨਾਂ ਨੂੰ ਵੱਲੋਂ ਵੀ ਸਾਡੇ ਜਿਹੜੀ ਕਮੇਟੀ ਨੂੰ ਆ ਉਹ ਗਿਆਰਾਂ ਸੌ ਰੁਪਏ ਦੀ ਸਹਾਇਤਾ ਦਿੱਤੀ ਗਈ ਆ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਬਖਸ਼ੇ, ਪਰਮਾਤਮਾ ਨੂੰ ਲੰਮੀ ਉਮਰਾਂ ਬਖਸ਼ੇ। ਹਰਪ੍ਰੀਤ ਸਿੰਘ ਫੌਜੀ ਵੱਲੋਂ ਇੱਕੀ ਸੌ ਰੁਪਏ ਦੀ ਸਹਾਇਤਾ ਦਿੱਤੀ ਗਈ ਆ ਸਾਡੀ ਕਮੇਟੀ ਨੂੰ, ਸਾਡੀ ਕਮੇਟੀ ਵੱਲੋਂ, ਸਾਡੇ ਵੱਲੋਂ ਉਸ ਵੀਰ ਦਾ ਬਹੁਤ ਬਹੁਤ ਧੰਨਵਾਦ। ਬਾਬਾ ਬਾਬੇ ਵੱਲੋਂ ਬਹੁਤ ਬਹੁਤ ਧੰਨਵਾਦ। ਉਸ ਤੋਂ ਬਾਅਦ ਲਵਜੀਤ ਸਿੰਘ ਲੱਭੀ ਕੈਨੇਡਾ ਵੱਲੋਂ ਸਾਡੀ ਟੀਮ ਨੂੰ ਪੰਜ ਹਜ਼ਾਰ ਰੁਪਏ ਦਾ ਪੰਜ ਹਜ਼ਾਰ ਰੁਪਏ ਦਾ ਜੋ ਸਹਾਇਤਾ ਦਿੱਤੀ ਗਈ ਆ, ਉਸ ਦਾ ਵੀ ਬਹੁਤ ਬਹੁਤ ਧੰਨਵਾਦ। ਕੁਲਵਿੰਦਰ ਫੌਜੀ ਦਾ ਗਿਆਰਾਂ ਸੌ ਰੁਪਇਆ ਸਾਨੂੰ ਸਹਾਇਤਾ ਦਿੱਤੀ ਗਈ ਆ, ਉਸ ਦਾ ਵੀ ਬਹੁਤ ਬਹੁਤ ਧੰਨਵਾਦ। ਅਰਸ਼ ਕੈਨੇਡਾ ਵੱਲੋਂ ਇੱਕੀ ਸੌ ਰੁਪਇਆ ਸਾਡੀ ਜੋ ਟੀਮ ਨੂੰ, ਸਾਡੀ ਕਮੇਟੀ ਨੂੰ ਸਹਾਇਤਾ ਦਿੱਤੀ ਗਈ ਆ, ਅਰਸ਼ ਵੀਰ ਕੈਨੇਡਾ ਦਾ ਵੀ ਸਾਡੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਪਰਮਾਤਮਾ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ। ਮੈਂਬਰ ਭੋਰਾ ਸਿੰਘ ਵੱਲੋਂ ਢਾਡੀ ਜਥਾ, ਪੰਜਾਬ ਦੇ ਮਸ਼ਹੂਰ ਢਾਡੀ ਜਥੇ ਵੱਲੋਂ ਪੰਜ ਸੌ ਰੁਪਇਆ ਸਾਡੀ ਕਮੇਟੀ ਨੂੰ ਸਹਾਇਤਾ ਦਿੱਤੀ ਗਈ ਆ, ਉਸ ਤੋਂ ਵੀ ਪਰਮਾਤਮਾ ਲੰਮੀਆਂ ਉਮਰਾਂ ਬਖਸ਼ੇ। ਉਸ ਤੋਂ ਬਾਅਦ ਨਰਦੇਵ ਬਾਈ ਜੀ, ਨਰਦੇਵ ਬਾਈ ਦਾ ਹਜ਼ਾਰ ਰੁਪਇਆ ਸਾਡੀ ਕਮੇਟੀ ਨੂੰ ਸਹਾਇਤਾ ਦਿੱਤੀ ਗਈ ਆ, ਉਸ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਪ੍ਰਮਾਤਮਾ ਉਸ ਦੀਆਂ ਵੱਡੀਆਂ ਉਮਰਾਂ ਕਰੇ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ। ਉਸ ਤੋਂ ਬਾਅਦ ਸਾਡੇ ਬਹੁਤ ਹੀ ਰਿਸਪੈਕਟੇਬਲ ਸਾਡੇ ਵੱਡੇ ਵੀਰ ਬਾਰੂ ਬਾਈ, ਜਿਹੜੇ ਕਿ ਬਠਿੰਡੇ ਫੌਜ ਵਿੱਚ ਡਿਊਟੀ ਕਰਦੇ ਨੇ, ਉਹਨਾਂ ਵੱਲੋਂ ਵੀ ਸਾਡੇ ਕਮੇਟੀ ਨੂੰ ਪੰਜ ਸੌ ਰੁਪਿਆ ਅਤੇ ਹੋਰ ਮਾਲੀ ਸਹਾਇਤਾ ਅਤੇ ਕਿਸੇ ਵੀ ਵੀਰ ਦੀ ਸਾਨੂੰ ਲੋੜ ਪਵੇ, ਬਾਈ ਪਹਿਲੇ ਬੋਲ ਸਾਡੇ ਨਾਲ ਖੜਦਾ, ਉਸ ਦੇ ਵੱਲੋਂ ਵੀ ਪੰਜ ਸੌ ਰੁਪਿਆ ਤੇ ਹੋਰ ਕਈ ਤਰ੍ਹਾਂ ਦੀ ਸਾਡੇ ਨਾਲ ਮਾਲੀ ਸਹਾਇਤਾ ਹੈਲਪ ਕੀਤੀ ਹੈ। ਪ੍ਰਮਾਤਮਾ ਨੂੰ ਵੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ। ਅਤੇ ਹਾਂਜੀ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਤੇ ਜਿੰਨਾ ਵੀ ਸਾਡੇ ਇਹ ਫੰਡ ਦਿੱਤੇ ਆ ਸਾਰੇ ਵੀਰਾਂ ਦਾ ਸਾਡੀ ਕਮੇਟੀ ਵੱਲੋਂ, ਸਾਡੇ ਕਲੱਬ ਵੱਲੋਂ ਸਾਰੇ ਵੀਰਾਂ ਦਾ ਐਂਡ ਤੇ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ।